ਫਿਰ ਦੁੱਖ ਨਹੀਂ ਰਹਿ ਜਾਂਦਾ ਕੋਈ, ਜਦੋਂ ਮਨ ਮਰ ਗਿਆ। ਤੇ ਕਹਿੰਦੇ ਜੇ ਤੁਹਾਡੇ ਕੋਲ ਮਨ ਨਹੀਂ ਮਾਰਦਾ, ਫਿਰ ਮਾਇਆ ਮਾਰ ਲਓ। ਹੁਣ ਮਨ ਮਾਇਆ ਨੂੰ ਕਿਵੇਂ ਮਾਰਿਆ ਜਾਏ? ਗੁਰੂ ਸਾਹਿਬ ਕਹਿੰਦੇ ਮਾਇਆ ਕਾ ਮਾਰਨ ਹਰ ਨਾਮ ਹੈ, ਗੁਰ ਗਰੁੜ ਸ਼ਬਦ ਮੁਖ ਪਾਏ। ਜਿਹੜੇ ਮਾਂਦਰੀ ਹੁੰਦੇ ਨਾ, ਜ਼ਹਿਰੀਲੇ ਤੋਂ ਜ਼ਹਿਰੀਲੇ ਸੱਪ ਫੜ ਲੈਂਦੇ, ਉਹਨਾਂ ਨੇ ਨਾ ਇੱਕ ਮੰਤਰ ਦੀ ਸਿੱਧੀ ਕੀਤੀ ਹੁੰਦੀ, ਉਹਨੂੰ ਗਰੁੜ ਮੰਤਰ ਕਿਹਾ ਹੈ। ਗਰੁੜ ਪੁਰਾਣ ਹੈਗਾ ਇੱਕ, ਉਹਦੇ ਵਿੱਚ ਐਸੇ ਮੰਤਰ ਆ ਜਿਹੜਾ ਉਹ ਮੰਤਰ ਨੂੰ ਦ੍ਰਿੜ ਕਰ ਲੈਂਦਾ, ਜ਼ਹਿਰੀਲੇ ਤੋਂ ਜ਼ਹਿਰੀਲਾ ਸੱਪ ਵੀ ਉਹ ਐ ਸੁੱਟੀ ਜਾਏਗਾ, ਐ ਫੜੀ ਜਾਏਗਾ ਜਾਂ ਖੇਡਦਾ ਹੁੰਦਾ ਨਾ। gurbani ਵਿੱਚ ਲਿਖਿਆ ਹੈ, ਜਿਹਨੂੰ ਗਰੁੜ ਮੰਤਰ ਆ ਜਾਂਦਾ ਨਾ, ਗਰੁੜ ਮੁਖ ਨਹੀਂ ਸਰਪ ਤਰਾਸ, ਉਹਨੂੰ ਸੱਪ ਦਾ ਡਰ ਭੈ ਖਤਮ ਹੋ ਜਾਂਦਾ। ਹੁਣ ਗਰੁੜ ਮੰਤਰ ਸਿੱਖਣਾ ਪੈਂਦਾ ਹੈ ਜੋਗੀਆਂ ਦੇ ਕੋਲ, ਜਿਹੜੇ ਸੱਪ ਫੜਦੇ ਨੇ ਮਾਂਦਰੀ। ਅੱਜ ਕੱਲ੍ਹ ਤਾਂ ਆਪਣਾ ਵੇਖਿਆ ਵੀ ਹੋਰ ਵੀ ਕਈ ਪਕੜਦੇ ਨੇ ਸੱਪ, ਉਹ ਉਹਨਾਂ ਨੂੰ ਸੱਪਾਂ ਤੋਂ ਡਰ ਨਹੀਂ ਲੱਗਦਾ। ਤੇ ਸਾਡੇ ਘਰ ਸੱਪ ਨਿਕਲ ਆਵੇ ਤੇ ਆਪਾਂ ਸਾਰੇ ਡਰਨ ਲੱਗ ਪੈਂਦੇ। ਗਰੜ ਮੁਖ ਨਹੀਂ ਸਰਪ ਤਰਾਸ। ਇਸੇ ਤਰ੍ਹਾਂ ਮਾਇਆ ਨੂੰ ਵੀ ਸੱਪਣੀ ਕਹਿ ਦਿੱਤਾ ਹੈ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਇਹ ਨਾਗਣੀ ਨੇ ਸਾਰੇ ਸੰਸਾਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜ਼ਹਿਰ ਦੇਤਾ ਸਾਰਿਆਂ ਨੂੰ, ਡੰਗ ਮਾਰਤਾ, ਡੱਸ ਲਿਆ ਸਾਰਿਆਂ ਨੂੰ। ਇਸ ਕਰਕੇ ਕਹਿੰਦੇ ਸਰਪਨੀ ਤੇ ਉੱਪਰ ਨਹੀਂ ਕੋ ਬਲੀਆ, ਇਹਨੂੰ ਸਰਪਨੀ ਵੀ ਕਹਿਤਾ ਹੈ। gurbani ਵਿੱਚ ਲਿਖਿਆ ਇਹ ਸੱਪਣੀ ਨੇ ਬ੍ਰਹਮਾ, ਵਿਸ਼ਨ ਤੇ ਮਹੇਸ਼ ਨੂੰ ਵੀ ਡੰਗ ਮਾਰ ਦਿੱਤਾ, ਉਹਨਾਂ ਨੂੰ ਹਉਮੈ ਦਾ ਡੰਗ ਮਾਰਿਆ। ਸਰਪਨੀ ਤੇ ਉੱਪਰ ਨਹੀਂ ਕੋ ਬਲੀਆ, ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛਲੀਆ। ਕਿੱਡੇ ਵੱਡੇ ਦੇਵਤੇ, ਦੇਵਤਿਆਂ ਦੇ ਮੁਖੀ ਸੀ ਉਹ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ, ਜਿਨ ਕੀਤੇ ਤਿਸੇ ਨਾ ਚੇਤੇ ਬਪੜੇ ਹਰ ਗੁਰਮੁਖ ਸੋਝੀ ਪਾਈ। ਇਸ ਮਾਇਆ ਨੇ ਸਾਰੇ ਸੰਸਾਰ ਨੂੰ ਜ਼ਹਿਰ ਦੇ ਦਿੱਤਾ, ਡੰਗ ਮਾਰਤਾ। ਮਾਇਆ ਭੁਯੰਗਮ ਸਰਪ ਹੈ, ਜਗ ਘੇਰਿਆ ਬਿਖ ਮਾਹੇ।
ਹੁਣ ਸਾਧ ਸੰਗਤ ਜੀ, ਜਿਹਨੂੰ ਸੱਪ ਡੰਗ ਮਾਰਦੇ ਨਾ, ਜ਼ਹਿਰੀਲਾ ਸੱਪ, ਸਭ ਤੋਂ ਪਹਿਲਾਂ ਉਹਦੀ ਅੱਖਾਂ ਦੀ ਰੋਸ਼ਨੀ ਜਾਂਦੀ, ਉਹ ਜੀਵ ਅੰਨ੍ਹਾ ਹੋ ਜਾਂਦਾ, ਜ਼ਹਿਰ ਵਿੱਚ ਇੰਨੀ ਗਰਮੈਸ਼ ਹੁੰਦੀ। ਫਿਰ ਉਹ ਕਹਿੰਦੇ ਕੰਨਾਂ ਤੋਂ ਬੋਲਾ ਹੋ ਜਾਂਦਾ। ਤੁਸੀਂ ਉਹਨੂੰ ਕੁਝ ਨਾ ਕੁਝ ਕਹੀ ਜਾਓਗੇ ਤਾਂ ਉਹਨੂੰ ਸੁਣੇਗਾ ਨਹੀਂ, ਕਿਉਂਕਿ ਜ਼ਹਿਰ ਦੀ ਇੰਨੀ ਜ਼ਿਆਦਾ ਗਰਮ, ਇੰਨਾ ਤੱਤ ਵੱਧ ਜਾਂਦਾ ਨਾ ਅਗਨ, ਅੱਖਾਂ ਵੀ ਅੰਨ੍ਹੀਆਂ ਹੋ ਜਾਂਦੀਆਂ ਤੇ ਕੰਨ ਵੀ ਬੋਲੇ ਹੋ ਜਾਂਦੇ। ਜਿਸ ਨੂੰ ਸੱਪ ਨੇ ਡੰਗ ਮਾਰਿਆ ਹੋਵੇ, ਜ਼ਹਿਰ ਚੜਿਆ ਹੋਵੇ, ਤੇ ਉਹ ਜੀਵ ਆਪ ਮੁਹਾਰੇ ਬੋਲਣ ਲੱਗ ਪੈਂਦਾ, ਸੁੱਧ ਬੁੱਧ ਖਤਮ ਹੋ ਜਾਂਦੀ। ਇਸ ਤਰ੍ਹਾਂ ਮਾਇਆ ਨੇ ਸਾਰੇ ਸੰਸਾਰ ਨੂੰ ਡੰਗ ਮਾਰ ਦਿੱਤਾ। ਸਭ ਤੋਂ ਪਹਿਲਾਂ ਸਾਡੀਆਂ ਅੱਖਾਂ ਹੀ ਅੰਨ੍ਹੀਆਂ ਹੋਈਆਂ, ਅੱਖਾਂ ਅੰਨ੍ਹੀਆਂ ਕਰ ਦਿੱਤੀਆਂ, ਫਿਰ ਬੋਲੇ ਹੋ ਗਏ। ਨਾ ਸਾਨੂੰ ਪਰਮੇਸ਼ਰ ਦਿਸ ਰਿਹਾ ਏ, ਕਹੇ ਨਾਨਕ ਇਹ ਨੇਤਰ ਅੰਧ ਸੇ, ਤੇ ਨਾ ਉਹਦੀ ਆਵਾਜ਼ ਸੁਣ ਰਹੀ। ਇਹਦਾ ਮਤਲਬ ਹੀ gurbani ਵਿੱਚ ਦੱਸਿਆ, ਮਾਇਆ ਦਾ ਡੰਗ ਵੱਜਾ ਤਾਂ ਕਰਕੇ ਨਾ ਪਰਮੇਸ਼ਰ ਦਿਸ ਰਿਹਾ, ਨਾ ਨਾਮ ਸੁਣ ਰਿਹਾ। ਕਿੰਨੇ ਕਿੰਨੇ ਲੋਕ ਪਾਠ ਕਰ ਰਹੇ, ਸੇਵਾ ਕਰ ਰਹੇ ਨੇ, ਮੰਦਰਾਂ ਵਿੱਚ, ਚਰਚ ਵਿੱਚ, ਮਸੀਤਾਂ ਵਿੱਚ, ਗੁਰਦੁਆਰਿਆਂ ਵਿੱਚ ਜਾ ਰਹੇ, ਔਰ ਕਿੰਨੇ ਕਿੰਨੇ ਸਾਲ ਹੋ ਗਏ ਆ, ਨਾ ਉਹਨੂੰ ਪਰਮੇਸ਼ਰ ਦਿਸ ਰਿਹਾ, ਨਾ ਆਵਾਜ਼ ਸੁਣ ਰਹੀ। ਕਾਰਨ ਕੀ ਹੈ? ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਨੇ ਬਹੁ ਰੋਲ ਕਚੋਲਾ। ਅਸੀਂ ਸਮਝਦੇ ਜਿਹਦੇ ਕੋਲ ਜ਼ਿਆਦਾ ਪੈਸੇ ਸ਼ਾਇਦ ਉਹਨੂੰ ਮਾਇਆ ਧਾਰੀ ਕਿਹਾ ਹੈ। ਮਾਇਆ ਧਾਰੀ ਸਾਰੇ ਨੇ। ਕਹਿੰਦੇ ਕੀੜੀ ਤੋਂ ਲੈ ਕੇ ਹਾਥੀ ਤੱਕ ਮਾਇਆ ਵਿਆਪਦੀ, ਯਾਨੀ ਜਾਨਵਰਾਂ ਤੇ ਵੀ ਮਾਇਆ ਵਿਆਪਦੀ, ਪਰ ਇਹਨਾਂ ਤੇ ਥੋੜੀ ਥੋੜੀ ਮਾਇਆ ਵਿਆਪਦੀ। ਸਭ ਤੋਂ ਜ਼ਿਆਦਾ ਮਾਇਆ ਵਿਆਪਦੀ ਹੈ ਇਨਸਾਨ ਤੇ। ਕਹੋ ਕਬੀਰ ਜਿਸ ਉਦਰ ਤਿਸ ਮਾਇਆ, ਤਬ ਛੂਟੇ ਜਬ ਸਾਧੂ ਪਾਇਆ। ਜਦੋਂ ਸਾਧੂ ਮਿਲ ਜਾਂਦਾ ਨਾ ਕੋਈ ਜਾਗਿਆ ਹੋਇਆ, ਜਿਹੜਾ ਪਰਮੇਸ਼ਰ ਨਾਲ ਇੱਕ ਮਿੱਕ ਏ, ਉਦੋਂ ਛੁੱਟਿਆ ਜਾਂਦਾ। ਉਦੋਂ ਫਿਰ ਕਹਿੰਦੇ ਸਭ ਤੋਂ ਪਹਿਲਾਂ ਸਾਨੂੰ ਸਾਧੂ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ।